ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਜਿਹੜੀ ਹੈਗੀ ਆ ਇੱਕ ਨਵੇਂ ਟੌਪਿਕ ਦੇ ਉੱਪਰ ਜਿਹੜੀ ਗੱਲ ਕਰਨੀ ਹੈਗੀ ਆ। ਮੈਨੂੰ ਇੱਕ ਦੋ ਦਿਨ ਪਹਿਲਾਂ ਜਿਹੜਾ ਹੈਗਾ YouTube ਤੇ ਮੈਸੇਜ ਆਇਆ ਸੀ ਕਿ ਬਾਕੀ ਤਾਂ ਸਭ ਕੁਝ ਠੀਕ ਹੈ, ਬਟ ਜਿਹੜਾ ਹਿੱਪ ਕੋਲੋਂ ਹੈਗਾ ਮਗਰਲੇ ਪੱਲੇ ਦੇ ਵਿੱਚ ਝੋਲ ਪੈਂਦੇ ਹੈਗੇ ਆ, ਜਿੱਥੋਂ ਤੱਕ ਮੈਂ ਸਮਝਦੀ ਹਾਂ ਕਿ ਕਾਫੀ ਸਾਰਾ ਕੱਪੜਾ ਜਿਹੜਾ ਲੂਜ਼ ਰਹਿੰਦਾ ਉੱਥੇ, ਠੀਕ ਹੈ ਜੀ, ਤੇ ਬਾਕੀ ਸਾਰਾ ਅਗਲਾ ਪੱਲਾ ਠੀਕ ਆ ਰਿਹਾ ਤੇ ਉਹਨਾਂ ਦਾ ਉੱਪਰੋਂ ਜਿਹੜੀ ਫਿਟਿੰਗ ਹੈਗੀ ਹੈ ਉਹ ਵੀ ਸਹੀ ਆ ਰਹੀ ਹੈ, ਠੀਕ ਹੈ ਜੀ। ਹੁਣ ਆਪਾਂ ਨਾਰਮਲ ਕਮੀਜ਼ ਦੇ ਵਿੱਚ ਇਹੋ ਜਿਹੇ ਕਿਹੜੇ ਬਦਲਾਅ ਕਰੀਏ ਕਿ ਜਿਹੜਾ ਆਪਾਂ ਹਿੱਪ ਦੀ ਜਿਹੜੀ ਹੈਗੀ ਆ ਮਗਰਲੀ ਸਾਈਡ ਤੇ ਜਿਹੜਾ ਆਪਣੇ ਢੂਈ ਦੇ ਉੱਪਰ ਆ ਜਿਹੜਾ ਹੈਗਾ ਐਕਸਟਰਾ ਜਿਹੜਾ ਕੱਪੜਾ ਹੈਗਾ ਝੋਲ ਪੈਂਦੇ ਹੈਗੇ ਆ, ਉਹਨੂੰ ਆਪਾਂ ਖਤਮ ਕਰ ਸਕੀਏ, ਠੀਕ ਹੈ ਜੀ। ਆਪਾਂ ਪਹਿਲਾ ਪੁਆਇੰਟ ਤਾਂ ਇਹ ਦੇਖਣਾ ਹੈ, ਬਸ ਇਹਦੇ ਦੋ ਹੀ ਤਰੀਕੇ ਹੈਗੇ ਆ ਇਹਨੂੰ ਸਹੀ ਕਰਨ ਦੇ, ਠੀਕ ਹੈ ਜੀ। ਸਭ ਤੋਂ ਪਹਿਲਾਂ ਤਾਂ ਜਿਵੇਂ ਆਪਾਂ ਫਿਟਿੰਗ ਵਾਲੀ ਸੀਨ ਲਗਾ ਲਈ ਹੈ, ਓਕੇ, ਇੱਥੇ ਆਪਾਂ ਲਗਭਗ ਇੱਕ ਇੱਕ ਪੈਰ ਦਾ ਇੱਥੋਂ ਲੈ ਕੇ ਤੇ ਇੱਥੋਂ ਤੱਕ ਜਿਹੜਾ ਹੈਗਾ ਆਪਾਂ ਲਗਭਗ ਥੋੜਾ ਥੋੜਾ ਇੱਕ ਇੱਕ ਮਸ਼ੀਨ ਦੇ ਪੈਰ ਦਾ ਜਿਵੇਂ ਕਿ ਮਾਰਜਨ ਆਪਾਂ ਦੱਬਦੇ ਹੋਏ ਸੀਨ ਨੂੰ ਇਸ ਤਰੀਕੇ ਦੇ ਨਾਲ, ਠੀਕ ਹੈ ਜੀ, ਹਲਕਾ ਜਿਹਾ ਦਬਾਅ ਦੇ ਕੇ ਜਿਹੜਾ ਹੈਗਾ ਆਪਾਂ ਇੱਥੋਂ ਲਗਭਗ 6-7 ਇੰਚ ਜਿਹੜੀ ਹੈਗੀ ਹੈ ਨੀਚੇ ਵਾਲਾ ਪਾਰਟ ਹੈਗਾ ਕਮਰ ਤੋਂ ਲੈ ਕੇ ਨੀਚੇ ਹਿੱਪ ਤੱਕ ਦਾ, ਇਹਦੇ ਵਿੱਚ ਆਪਾਂ ਜਿਹੜਾ ਹੈਗਾ ਮਸ਼ੀਨ ਦੇ ਇੱਕ ਪੈਰ ਜਿੰਨਾ ਜਾਂ ਫਿਰ ਥੋੜਾ ਜਿਹਾ ਉਸ ਤੋਂ ਜ਼ਿਆਦਾ, ਤੁਸੀਂ ਦੇਖਣਾ ਕਿ ਤੁਹਾਡੇ ਕਮੀਜ਼ ਦੇ ਵਿੱਚ ਝੋਲ ਕਿੰਨੇ ਜ਼ਿਆਦਾ ਪੈ ਰਹੇ ਆ, ਉਸ ਹਿਸਾਬ ਨਾਲ ਜਿਹੜਾ ਹੈਗਾ ਇਹ ਕੱਪੜੇ ਦੇ ਵਿੱਚ ਜਿਹੜਾ ਹੈਗਾ ਆਪਾਂ ਸੀਨ ਥੋੜਾ ਜਿਹਾ ਦਬਾ ਕੇ ਲਗਾਵਾਂਗੇ, ਠੀਕ ਹੈ ਜੀ। ਉਸ ਤੋਂ ਬਾਅਦ ਦੂਸਰਾ ਪੁਆਇੰਟ ਆਉਂਦਾ ਹੈ, ਜਿਵੇਂ ਮੰਨ ਕੇ ਚੱਲੋ ਕਿ ਆਪਾਂ ਪਲੇਟ ਪਾਈਆਂ ਹੋਈਆਂ, ਠੀਕ ਹੈ ਜੀ, ਫਰੰਟ ਪੀਸ ਆ ਜਿਹੜਾ ਹੈਗਾ ਇਹਦੇ ਤੇ ਆਪਾਂ ਡਾਊਨ 11 ਇੰਚ ਦੇ ਉੱਪਰ ਜਿਹੜੇ ਹੈਗੇ ਆ ਨਿਸ਼ਾਨ ਲਗਾਏ ਹੈਗੇ ਆ ਲੰਬੇ ਪਲੇਟ ਦੇ। ਤੇ ਸਭ ਤੋਂ ਪਹਿਲਾਂ ਇਹ ਸਮਝਣ ਦੀ ਲੋੜ ਹੈਗੀ ਆ ਕਿ ਆਪਾਂ ਪਲੇਟ ਪਾਉਣੇ ਕਿਉਂ ਆ, ਠੀਕ ਹੈ ਜੀ। ਇੱਥੇ ਤਾਂ ਜਿਹੜਾ ਹੈਗਾ ਆਪਾਂ ਕੱਪ ਸ਼ੇਪ ਬਣਾਉਣਾ ਹੁੰਦਾ, ਮਤਲਬ ਕਿ ਇੱਥੇ ਆਪਾਂ ਸਪੇਸ ਬਣਾਉਣੀ ਹੁੰਦੀ ਹੈ ਤਾਂ ਕਿ ਆਪਣਾ ਬ੍ਰੈਸਟ ਸਾਈਜ਼ ਆ ਜਿਹੜਾ ਉਹਦੀ ਫਿਟਿੰਗ ਬਣ ਸਕੇ, ਠੀਕ ਹੈ। ਉਸ ਤੋਂ ਬਾਅਦ ਜਿਹੜੀ ਇਹ ਲੌਂਗ ਪਲੇਟ ਹੁੰਦੀ ਹੈ, ਨੀਚੇ ਆਪਾਂ ਇਹ ਜਿਹੜੀ ਪਾਉਣੀ ਹੁੰਦੀ ਹੈ ਕਿ ਆਪਣੀ ਕਮਰ ਦੇ ਦਾਇਰੇ ਦੇ ਵਿੱਚ ਤੇ ਬ੍ਰੈਸਟ ਦੇ ਨੀਚੇ ਜਿਹੜਾ ਹੈਗਾ ਆਪਣੀ ਬਾਡੀ ਦੀ ਸ਼ੇਪ ਕੁਛ ਉਸ ਤਰੀਕੇ ਦੀ ਹੁੰਦੀ ਹੈ ਕਿ ਇੱਥੇ ਥੋੜਾ ਜਿਹਾ ਨਾ ਕੱਪੜਾ ਆਪਾਂ ਨੂੰ ਘੱਟ ਚਾਹੀਦਾ ਹੁੰਦਾ, ਠੀਕ ਹੈ ਜੀ। ਇਸ ਕਰਕੇ ਜਿਹੜਾ ਹੈਗਾ ਇੱਥੋਂ ਆਪਾਂ ਚੁੰਨਟ ਪਾ ਦਿੰਦੇ ਹਾਂ ਇੱਥੋਂ ਇਕੱਠਾ ਕਰਕੇ, ਤਾਂ ਕਿ ਜਿਹੜਾ ਐਕਸਟਰਾ ਕੱਪੜਾ ਜਿਹੜਾ ਹੈਗਾ ਆਪਣਾ ਉਹ ਕਵਰ ਹੋ ਸਕੇ। ਇਸ ਤੋਂ ਬਾਅਦ ਜਿਹੜੀ ਆਪਾਂ ਫਿਟਿੰਗ ਲਗਾ ਦਿੰਦੇ ਹਾਂ, ਠੀਕ ਹੈ ਜੀ। ਹੁਣ ਇੱਥੇ ਸਮਝਣ ਦੀ ਜ਼ਰੂਰਤ ਇਹ ਹੈਗੀ ਆ, ਠੀਕ ਹੈ ਜੀ, ਵੀ ਆਪਾਂ ਇਹਨੂੰ ਹੱਲ ਆ ਜਿਹੜਾ ਇਹ ਕਿਵੇਂ ਕਰ ਸਕਦੇ ਹਾਂ। ਇਹ ਹੈਗਾ ਆਪਣਾ, ਮੈਂ ਤੁਹਾਨੂੰ ਮੋਟਾ ਜਿਹਾ ਇੱਕ ਗ੍ਰਾਫ ਬਣਾ ਕੇ ਬਾਡੀ ਦਾ ਦਿਖਾਇਆ ਕਿ ਕੁਛ ਸਰੀਰ ਦੀ ਜਿਹੜੀ ਹੈਗੀ ਆਪਣੀ ਬਣਤਰ ਕੁਛ ਇਸ ਤਰੀਕੇ ਦੇ ਨਾਲ ਹੁੰਦੀ ਹੈ ਕਿ ਇੱਥੋਂ ਆਪਣਾ ਜਿਹੜਾ ਹੈਗਾ ਸ਼ੋਲਡਰ ਦੀ ਬੈਕ ਸਾਈਡ ਤੋਂ ਜਿਹੜਾ ਹੈਗਾ ਨੀਚੇ ਕਮਰ ਤੇ ਹਿੱਪ ਦੀ ਸਾਈਡ ਆ ਜਿਹੜੀ ਹੁੰਦੀ ਹੈ, ਇਹ ਰੀੜ੍ਹ ਦੀ ਹੱਡੀ ਅੰਦਰ ਨੂੰ ਝੁਕਾਅ ਕਰਦੀ ਹੈ, ਠੀਕ ਹੈ ਜੀ। ਜੇ ਮੰਨ ਕੇ ਚੱਲੋ ਕਿ ਤੁਸੀਂ ਪਲੇਟ ਆ ਜਿਹੜੇ ਉਹ ਉੱਚੇ ਪਾ ਦਿੱਤੇ ਆ, ਇੱਥੇ ਪਾ ਦਿੱਤੇ ਆ, ਠੀਕ ਹੈ ਜੀ। ਪਲੇਟ ਆਪਾਂ ਕਿਉਂ ਪਾਉਣੇ ਆ? ਤਾਂ ਕਿ ਜਿਹੜਾ ਐਕਸਟਰਾ ਕੱਪੜਾ ਜਿਹੜਾ ਉਹਨੂੰ ਆਪਾਂ ਕਵਰ ਕਰ ਸਕੀਏ, ਉਹਨੂੰ ਆਪਾਂ ਵਿੱਚ ਦਬਾ ਦਈਏ, ਤਾਂ ਕਿ ਜਿਹੜੀ ਆਪਣੀ ਫਿਟਿੰਗ ਹੈਗੀ ਉਹ ਪਰਫੈਕਟ ਆਵੇ। ਠੀਕ ਹੈ ਜੀ। ਜਿੱਥੇ ਤੁਸੀਂ ਕੱਪੜਾ ਪਲੇਟ ਪਾ ਦਿੱਤੇ, ਇੱਥੇ ਤਾਂ ਸਹੀ ਮਾਇਨੇ ਦੇ ਵਿੱਚ ਪਲੇਟ ਦੀ ਜ਼ਰੂਰਤ ਹੀ ਨਹੀਂ ਸੀਗੀ। ਠੀਕ ਹੈ ਜੀ। ਕਈਆਂ ਕਈਆਂ ਦੀ ਬਾਡੀ ਜਿਹੜੀ ਹੁੰਦੀ ਆ ਉਹ ਜ਼ਿਆਦਾ ਮਤਲਬ ਵਲ ਵਾਲੀ ਨਹੀਂ ਹੁੰਦੀ, ਉਹਨਾਂ ਦੇ ਹਲਕਾ ਜਿਹਾ ਵਲ ਹੁੰਦਾ, ਕੁਛ ਇਸ ਤਰੀਕੇ ਦੇ ਨਾਲ ਹਲਕਾ ਵਲ ਪੈਂਦਾ। ਇੱਥੇ ਜਿੱਥੇ ਜ਼ਿਆਦਾ ਵਲ ਪੈਂਦਾ ਹੈਗਾ, ਇੱਥੇ ਪ੍ਰੋਬਲਮ ਜ਼ਿਆਦਾ ਆਉਂਦੀ ਹੈ। ਇੱਥੇ ਜਿਹੜਾ ਹੈਗਾ ਕਮੀਜ਼ ਦੇ ਵਿੱਚ ਕੁਛ ਇਸ ਤਰੀਕੇ ਦੇ ਨਾਲ ਇੱਥੇ ਗੈਪ ਰਹਿ ਜਾਂਦਾ, ਕਿਉਂਕਿ ਆਪਣੀ ਰੀੜ੍ਹ ਦੀ ਹੱਡੀ ਦਾ ਪੋਸਚਰ ਆ ਜਿਹੜਾ ਇਹ ਅੱਗੇ ਨੂੰ ਹੋਇਆ ਹੁੰਦਾ। ਠੀਕ ਹੈ ਜੀ। ਇੱਥੇ ਸਮਝਣ ਦੀ ਲੋੜ ਇਹ ਹੈਗੀ ਹੈ ਕਿ ਪਲੇਟ ਆ ਜਿਹੜੀਆਂ ਆਪਣੀਆਂ ਉੱਚੀਆਂ ਪੈ ਜਾਣਗੀਆਂ। ਇੱਥੇ ਤਾਂ ਆਪਾਂ ਨੂੰ ਜ਼ਰੂਰਤ ਹੀ ਨਹੀਂ ਸੀ ਇਹਨਾਂ ਚੀਜ਼ਾਂ ਦੀ ਜਿੱਥੇ ਆਪਾਂ ਪਲੇਟ ਪਾ ਦਿੱਤੀਆਂ। ਹੁਣ ਆਪਾਂ ਸਮਝਦੇ ਹਾਂ ਕਮੀਜ਼ ਦੇ ਉੱਪਰ ਕਿ ਨਾਰਮਲ ਆਪਾਂ ਜਿਵੇਂ ਮੰਨ ਕੇ ਚੱਲੋ ਕਿ ਤੁਸੀਂ ਇਸ ਪੀਸ ਦੇ ਉੱਪਰ, ਫਰੰਟ ਪੀਸ ਤੇ ਮੈਂ 11 ਇੰਚ ਦੇ ਉੱਪਰ ਨਿਸ਼ਾਨ ਲਗਾਇਆ, ਬੈਕ ਵਾਲਾ ਪੱਲਾ 1 ਇੰਚ ਉੱਪਰ ਹੈ। ਠੀਕ ਹੈ ਜੀ। ਤੇ ਆਪਾਂ ਨਾਰਮਲੀ ਬੈਕ ਦੇ ਉੱਪਰ ਜਾ ਕੇ 12 ਇੰਚ ਦੇ ਉੱਪਰ ਨਿਸ਼ਾਨ ਲਗਾਵਾਂਗੇ। ਸਮਝ ਆ ਗਈ? ਆਮ ਕਮੀਜ਼ ਦੇ ਵਿੱਚ ਆਪਾਂ ਕੁਛ ਇਸ ਤਰੀਕੇ ਦੇ ਨਾਲ ਕਰਦੇ ਹਾਂ। ਹੁਣ ਇੱਥੇ ਆਪਣਾ ਜਿਹੜਾ ਹੈਗਾ ਪ੍ਰੋਬਲਮ ਆਪਾਂ ਨੂੰ ਇਹ ਆ ਰਹੀ ਹੈ ਕਿ ਆਪਣਾ ਕਮਰ ਤੇ ਹਿੱਪ ਦੇ ਸੰਨ ਦੇ ਵਿੱਚ ਜਿਹੜਾ ਹੈਗਾ ਕਾਫੀ ਝੋਲ ਪੈ ਰਹੇ ਆ, ਤੇ ਇਹਨਾਂ ਦਾ ਆਪਾਂ ਹੱਲ ਕਿਵੇਂ ਕਰ ਸਕਦੇ ਹਾਂ? ਸਭ ਤੋਂ ਪਹਿਲਾਂ ਆਪਾਂ 12 ਇੰਚ ਨਾ ਜਾ ਕੇ ਡਾਊਨ, ਤੁਸੀਂ 12.5, 13 ਜਿੱਥੇ ਵੀ ਜਾ ਸਕਦੇ ਹੋ, ਆਪਾਂ ਲਾਵਾਂਗੇ 12.5 ਤੇ ਨਿਸ਼ਾਨ, ਮਤਲਬ ਅੱਧਾ ਇੰਚ ਵੱਧ ਨੀਚੇ ਚਲੇ ਜਾਵਾਂਗੇ ਆਪਾਂ। ਠੀਕ ਹੈ ਜੀ। ਸੈਂਟਰ ਗੈਪ ਆ ਜਿਹੜਾ ਆਪਣਾ ਸੇਮ ਰਹੂਗਾ। ਹੁਣ ਇਸ ਤੋਂ ਬਾਅਦ ਜਿਹੜਾ ਹੈਗਾ ਦੂਸਰੀ ਚੀਜ਼ ਦੇਖਣ ਵਾਲੀ ਇਹ ਹੈ ਕਿ ਆਪਾਂ ਜਿਹੜਾ ਹੈਗਾ ਫਰੰਟ ਵਾਲੀ ਜਿਹੜੀ ਪਲੇਟ ਹੈਗੀ ਆ, ਇਹਦੀ ਲੈਂਥ ਹੈਗੀ ਆ ਜਿਹੜੀ ਆਪਾਂ 6.5 ਇੰਚ ਰੱਖੀ ਹੈ। ਠੀਕ ਹੈ ਜੀ। ਤੇ ਇਹਦੀ ਲੈਂਥ ਆਪਾਂ ਅੱਧਾ ਇੰਚ ਵਧਾ ਦੇਵਾਂਗੇ, ਅੱਧਾ ਇੰਚ ਲੈਂਥ ਵਧਾ ਦੇਵਾਂਗੇ। ਇੱਥੇ ਆਪਾਂ 7 ਇੰਚ ਦੇ ਉੱਪਰ ਨਿਸ਼ਾਨ ਲਗਾ ਦਿੱਤੇ ਹੈਗੇ ਆ ਇਸ ਤਰੀਕੇ ਦੇ ਨਾਲ। ਠੀਕ ਹੈ ਜੀ। ਤੇ ਇੱਥੇ ਆਪਾਂ ਲਾ ਦੇਵਾਂਗੇ ਪਲੇਟ ਦੇ ਨਿਸ਼ਾਨ। ਇਹ ਦੋ ਤਰੀਕੇ ਹੈਗੇ ਆ ਜਿਹੜੇ ਬੈਸਟ ਹੈ, ਤੇ ਮੈਂ ਲਗਭਗ 4-5 ਸਾਲ ਤੋਂ ਇਹ ਜਿਹੜੇ ਹੈਗੇ ਤਰੀਕੇ ਅਜਮਾ ਰਹੀ ਹਾਂ ਇਹ, ਤੇ ਬੈਸਟ ਰਿਜ਼ਲਟ ਇਹਦੇ ਮਿਲ ਰਹੇ ਆ। ਤੁਸੀਂ ਵੀ ਇੱਕ ਵਾਰੀ ਟਰਾਈ ਕਰੋ। ਠੀਕ ਹੈ ਜੀ। ਇਸੇ ਸਾਈਜ਼ ਨੂੰ ਆਪਾਂ ਦੂਸਰੀ ਸਾਈਡ ਵੀ ਆਪਾਂ ਪਲਟ ਲਾਂਗੇ ਨਿਸ਼ਾਨ ਨੂੰ, ਤੇ ਇਹਦੇ ਵਿੱਚ ਇਹ ਹੋਊਗਾ ਕਿ ਇਸ ਪਲੇਟ ਤੋਂ ਲਗਭਗ 1 ਇੰਚ ਡਾਊਨ ਤੱਕ ਜਿਹੜਾ ਆਪਣਾ ਦੇਖੋ ਤੁਸੀਂ ਕੁਛ ਇੱਥੇ ਜਿਹੜਾ ਆਪਣਾ ਨਿਸ਼ਾਨ ਆਊਗਾ, ਇਹ ਦੇਖੋ। ਠੀਕ ਹੈ ਜੀ। ਲਗਭਗ 1 ਇੰਚ ਨੀਚੇ ਆਪਣਾ ਨਿਸ਼ਾਨ ਪਲੇਟ ਦਾ ਚਲਾ ਗਿਆ ਹੈਗਾ, ਕਿਉਂਕਿ ਅੱਧਾ ਇੰਚ ਤਾਂ ਆਪਾਂ ਉੱਪਰੋਂ ਹੀ ਡਾਊਨ ਸਟਾਰਟ ਕੀਤੀ ਹੈ ਤੇ ਅੱਧਾ ਇੰਚ ਲੰਬੀ ਪਲੇਟ ਆਪਾਂ ਇਹਦੇ ਨਾਲੋਂ ਜ਼ਿਆਦਾ ਪਾਈ ਹੈ, ਤੇ ਟੋਟਲ 1 ਇੰਚ ਜਿਹੜੀ ਡਾਊਨ ਚਲੀ ਗਈ ਹੈ। ਇਹਦੀ ਵਜ੍ਹਾ ਨਾਲ ਇਹ ਹੋਊਗਾ ਕਿ ਆਪਣਾ ਹਿੱਪ ਦੇ ਮਗਰਲੀ ਸਾਈਡ ਤੇ ਜਿਹੜਾ ਵੀ ਪਾਰਟ ਜਿਹੜਾ ਹੈਗਾ ਕੱਪੜਾ ਵੱਧ ਆਪਣਾ ਇਕੱਠਾ ਹੋਇਆ ਹੋਇਆ, ਕੁਛ ਤਾਂ ਆਪਣੇ ਇਸ ਸੀਨ ਦੇ ਦਬਾਅ ਦੇ ਕਰਕੇ ਜਿਹੜਾ ਹੈਗਾ ਉਹ ਕੱਪੜੇ ਦੇ ਜਿਹੜੇ ਝੋਲ ਘੱਟ ਜਾਣਗੇ, ਤੇ ਦੂਸਰਾ ਜਿਹੜੀ ਪਲੇਟ ਆਪਣੀ 1 ਇੰਚ ਨੀਚੇ ਚਲੀ ਗਈ ਹੈਗੀ ਆ, ਉਹਦੇ ਨਾਲ ਵੀ ਜਿਹੜੇ ਇਹ ਝੋਲ ਖਤਮ ਹੋ ਜਾਣਗੇ। ਤੁਸੀਂ ਇੱਕ ਵਾਰੀ ਇਹ ਤਰੀਕਾ ਜ਼ਰੂਰ ਟਰਾਈ ਕਰਕੇ ਦੇਖੋ। ਜੇ ਤੁਹਾਨੂੰ ਰਿਜ਼ਲਟ ਮਿਲਦੇ ਆ ਤਾਂ ਪਲੀਜ਼ ਇੱਕ ਵੀਡੀਓ ਨੂੰ ਲਾਈਕ ਕਰ ਦਿਓ ਜੀ, ਕਮੈਂਟ ਕਰ ਦਿਓ। ਜੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਸਬਸਕ੍ਰਾਈਬ ਕਰ ਲਓ। Thank you so much.